ਜੇ ਕੋਈ ਵੀਰ ਮਿੱਤਰੋ ਏਜੰਸੀ ਨੂੰ ਭੱਜਿਆ ਜਾਂਦਾ Sonalika ਲੈਣ, ਉਹ ਰੁਕ ਜੇ, ਟਰੈਕਟਰ ਲੈ ਕੇ ਆ ਤੁਹਾਡੇ ਵਾਸਤੇ। ਇੱਕੀ ਮਾਡਲ ਆ, ਚੱਲਿਆ ਕਿੰਨਾ ਗਗਨ ਇਹ?
ਇਹ ਅੱਠ ਸੌ ਕੁਛ ਘੰਟੇ ਚੱਲਿਆ ਹੋਇਆ ਵੀਰੇ।
ਅੱਠ ਸੌ ਕੁਛ ਕੁ ਘੰਟੇ ਚੱਲਿਆ। ਤੇ ਇਧਰਲੇ ਪਾਸੇ ਸਟਿੱਕਰ ਸਟੁੱਕਰ ਦੇ ਸਾਰੇ ਮਿੱਤਰੋ ਜਿੰਨੀ ਕੁ ਕੰਪਨੀ ਲਾ ਕੇ ਤੋਰਦੀ ਆ ਲੱਗੇ ਪਏ ਆ।
ਹਾਂਜੀ ਹਾਂਜੀ, ਨਵਾਂ ਟਰੈਕਟਰ ਆ ਜਮਾ,
ਜਮਾ ਨਵਾਂ ਟਰੈਕਟਰ ਆ। ਇਧਰਲੇ ਪਾਸੇ ਤਾਂ ਹੁਣ ਜਿਵੇਂ ਕਰੀ ਜਾਣ ਦੀ ਲੋੜ ਨਹੀਂ, ਟਾਇਰ ਤਾਂ ਨਾਲ ਦੀ ਆ, ਇੰਜਨ ਗੇਅਰ ਵੀ ਓਕੇ ਆ।
ਜਮਾ ਨਵਾਂ ਜੀ, ਜਮਾ ਓਕੇ ਵੀਰੇ।
ਪੀਬੀ ਨੰਬਰ ਆ, ਪਹਿਲੇ ਨਾਮ ਆ, ਪਹਿਲੇ ਨਾਮ ਤਾਂ ਹੋਣੀ ਆ ਮਿੱਤਰੋ ਕਿਉਂਕਿ ਚੱਲੀ ਬਹੁਤ ਘੱਟ ਆ।
ਚੇਂਜਰ ਗੇਅਰ ਚ ਤਿੰਨ ਸਪੀਡ ਹੈ।
ਚੇਂਜਰ ਗੇਅਰ ਦੇ ਵਿੱਚ ਆ, ਤਿੰਨ ਸਪੀਡ ਦੇ ਵਿੱਚ ਆ।
ਹਾਂਜੀ,
ਜਿੰਨਿਆਂ ਕਿ ਜਿਵੇਂ ਕਿ ਏਜੰਸੀ ਚੀਜ਼ਾਂ ਦਿੰਦੀ ਆ, ਨਾਲ ਤੁਹਾਨੂੰ ਮਿਲ ਜਾਣਗੀਆਂ, ਡੰਡਾ ਫੱਟੀ ਨਾਲ ਮਿਲ ਜੂ।
ਉਹ ਆ ਮਿਲ ਜੂ, ਮਿਲ ਜੂ ਵੀਰੇ।
ਪੰਜ ਲੱਖ ਬਹੱਤਰ ਹਜ਼ਾਰ ਡਿਮਾਂਡ ਹੈਗਾ ਕਿ ਕਿੰਨੇ ਦਾ ਦੇਗਾ?
ਇਹ ਦੇ ਦਾਂਗੇ ਯਾਰ ਬਸ ਸਾਢੇ ਪੰਜ ਲੱਖ ਰੁਪਏ ਦਾ।
ਸਾਢੇ ਪੰਜ ਲੱਖ ਦਾ ਲੈ ਜਿਓ, ਬਾਈ ਹਜ਼ਾਰ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ। ਜੇ ਕੋਈ ਵੀਰ ਕਹਿੰਦਾ ਮੈਨੂੰ Sonalika ਮਿੱਡਾ ਦੇ ਚਾਹੀਦਾ ਡਾਊਨ ਮਾਡਲ, ਉਹ ਵੀ ਖੜਾ।
ਹਾਂਜੀ,
ਇਧਰਲੇ ਪਾਸੇ ਸੱਠ ਖੜਾ ਮਿੱਤਰੋ, ਆਰ ਐਕਸ ਮਾਡਲ ਹੈਗਾ ਤੇਰਾਂ, ਪਹਿਲੇ ਨਾਮ ਹੀ ਹੈ ਵੀ, ਪਹਿਲੇ ਨਾਮ ਆ।
ਪਹਿਲੇ ਨੌ ਜੀ।
ਟਾਇਰਾਂ ਦੀ ਕੰਡੀਸ਼ਨ ਇਹਦੀ ਵੀ ਪੂਰੀ ਹੋਈ ਪਈ ਆ, ਨੱਬੇ ਪੈਸੇ ਟਾਇਰ ਪਏ ਆ, ਵੇਟ ਲੱਗੇ ਪਿਆ ਟਾਇਰਾਂ ਦੇ ਵਿੱਚ, ਨਾਲ ਹੀ ਦੇਣੇ ਆ ਸਾਰੇ।
ਟਾਇਰ ਨੱਬੇ ਪੈਸੇ ਐਮ ਆਰ ਐਫ ਦੇ, ਵੇਟ ਬੂਟ ਸਾਰਾ ਕੁਝ ਨਾਲ ਹੀ ਆ।
ਇੰਜਨ ਗੇਅਰ ਕਿਵੇਂ ਆ ਟਰੈਕਟਰ?
ਇੰਜਨ ਗੇਅਰ ਦਾ ਜਮਾ ਓਕੇ ਆ, ਵਾਹ ਕੇ ਤਸੱਲੀ ਕਰਕੇ ਲੈ ਜਾ ਅਗਲਾ।
ਇੰਜਨ ਗੇਅਰ ਦੀ ਪੂਰੀ ਤਸੱਲੀ ਆ ਮਿੱਤਰੋ, ਬਾਹ ਕੇ ਤਸੱਲੀ ਤੁਸੀਂ ਕਰਨੀ ਆ। ਪੁਰਾਣਾ ਤੁਹਾਡਾ ਵਿੱਚ ਕੱਟ ਲੈਣਗੇ, ਲੋਨ ਵੀ ਹੋ ਜੂ।
ਲੋਨ ਵੀ ਹੋ ਜੂ, ਓਰੀਜਨਲ ਟਰੈਕਟਰ ਆ।
ਚਾਰ ਲੱਖ ਬਿਆਲੀ ਹਜ਼ਾਰ ਡਿਮਾਂਡ ਆ,
ਇਹ ਦੇ ਦਾਂਗੇ ਚਾਰ ਲੱਖ ਵੀਹ ਹਜ਼ਾਰ ਦਾ,
ਚਾਰ ਸੌ ਵੀਹ ਕਰੇਗਾ, ਘਟਾ ਲਾ ਮੈਂ ਕਹਿਣਾ ਚਾਰ ਲੱਖ ਅਠਾਰਾਂ ਹਜ਼ਾਰ ਦੀ ਲੈ ਜਾਓ ਯਾਰ, ਚਾਰ ਲੱਖ ਪੰਦਰਾਂ ਦਾ ਲੈ ਜਾਓ।
ਉੱਨੀ ਦਾ ਦੇ ਦਾਂਗੇ, ਪੰਦਰਾਂ ਦੀ ਦੇ ਦਾਂਗੇ ਯਾਰ। ਹੋਰ ਦੱਸ। ਬਸ
ਰੀਲ ਕਰ ਦੋ ਦੱਬ ਕੇ ਸ਼ੇਅਰ। ਨੰਬਰ ਬਾਈ ਗਗਨੇ ਦਾ ਸਕਰੀਨ ਤੇ ਲਾ ਵੀ ਦਿੱਤਾ, ਇੱਕ ਵਾਰੀ ਗਗਨੇ ਬੋਲ ਵੀ ਨਹੀਂ ਕਿੰਨਾ।
ਸਤਾਨਵੇਂ ਅੱਠ ਸੌ ਸਤਾਰਾਂ ਜੀ, ਚੌਦਾਂ ਨੌ ਸੌ ਸੱਤਰ।
ਸਤਾਨਵੇਂ ਅੱਠ ਸਤਾਰਾਂ ਚੌਦਾਂ ਨੌ ਸੌ ਸੱਤਰ ਇਹ ਮੋਬਾਈਲ ਨੰਬਰ ਆ, ਲਾਤਾ ਸਕਰੀਨ ਦੇ ਉੱਤੇ, ਦੱਬ ਕੇ ਕਰ ਦੋ ਸ਼ੇਅਰ।
ਹਾਂਜੀ।
ਧੰਨਵਾਦ ਜੀ।